ਲਓ ਵੀ ਮਿੱਤਰੋ, ਪੀ ਆਰ ਇੱਕ ਸੌ ਇਕੱਤੀ ਨੂੰ ਅਖੀਰਲੀ ਰੇਹ ਪਾਤੀ ਪਿੰਦਾ ਸਿੰਘ
ਹਾਂ, ਤੂੰ ਵੀਡੀਓ ਬਣਾ ਲਾ ਉਹਨਾਂ ਦੀ ਪੱਕੀ ਕਰ।
ਮਿਸਟਰ ਪਿੰਦਾ।
ਤੇ ਮਿਸਟਰ ਬੱਗਾ ਸਿੰਘ। ਕਿਵੇਂ ਬਈ ਮੁੰਡਿਓ, ਠੀਕ ਚੜ੍ਹਦੀ ਕਲਾ?
ਠੀਕ ਹੈ, ਠੀਕ ਹੈ ਸਰਦਾਰਾ, ਵਧੀਆ ਵਧੀਆ ਬਾਈ, ਓਕੇ।
ਠੀਕ ਹੈ। ਲੈ ਵੀ ਰੇਹ ਪਾਉਣ ਵਾਲੇ ਮੁੰਡਿਆਂ ਨਾਲ ਸੰਪਰਕ ਕਰ ਸਕਦੇ। ਧੁੱਕੀ ਕੱਢੀ ਤੇ ਗਰਮੀ ਗੁਰਮੀ ਨਹੀਂ ਬਣਾਉਂਦੇ, ਤੜਕੇ ਥੋੜ੍ਹਾ ਔਖਾ ਸਟਾਰਟ ਹੁੰਦੇ ਆ। ਹਾਂ, ਤੜਕੇ ਥੋੜ੍ਹਾ ਜਿਹਾ ਨਾ ਬੈਟਰੀ ਸਲਫ ਨਹੀਂ ਚੱਕਦੀ, ਫਿਰ ਹੌਲੀ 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 ਸਰੀਰ ਪੱਘਰ ਜਾਂਦਾ।
ਹਾਂ, ਔਖਾ ਸਟਾਰਟ ਹੁੰਦੇ ਆ। ਜੇ ਸਟਾਰਟ ਹੋ ਗਏ, ਜੇ ਸਟਾਰਟ ਹੋ ਗਏ ਬੰਦ ਨਹੀਂ ਹੁੰਦੇ।
ਹੂੰ, ਦੁਪਹਿਰੇ ਫਿਰ ਵਧੀਆ। ਤੇ ਛੇਵਾਂ ਗੱਟਾ ਪਾਤਾ ਪੀ ਆਰ ਇੱਕ ਸੌ ਇਕੱਤੀ ਨੂੰ ਕਿੱਲੇ ਦਾ।
ਝੋਨਾ ਵੇਖ ਲਓ, ਧੁੱਕੀ ਕੱਢਤੀ ਆ।
ਹਾਂ, ਆ ਇਹਨਾਂ ਮਹੀਨੇ ਹੀ ਪਾਈ ਰੇ ਸਾਰੀ, ਐ ਬਣਿਆ ਨਜ਼ਾਰੇ ਵਾਲਾ।
ਆ ਛੇ ਲਾਤੀ। ਗੰਦ ਵਾਲੀ ਸਪਰੇਅ ਵੀ ਕੀਤੀ ਸੀ, ਗੰਦ ਮੱਚ ਗਿਆ ਸਾਰਾ।
ਗੰਦ ਵਾਲੀ ਸਪਰੇਅ ਕੀਤੀ ਨੋਮਨੀ ਗੋਲਡ ਤੇ ਗੰਦ ਮੱਚ ਗਿਆ, ਤੁਹਾਨੂੰ ਵਿਖਾ ਹੀ ਦੇਣੇ ਆ। ਐ ਨਜ਼ਾਰੇ ਆਏ ਪਏ ਆ। ਆਹ ਵੇਖੋ, ਐ ਮੁਰਕ ਮਰਕ ਜੀ ਸੋਕ ਕੇ ਥੱਲੇ ਲੱਗ ਗਈ ਸਾਰੀ। ਬਸ ਅੱਜ ਰੇਹ ਪਾ ਦੀ, ਸਵੇਰੇ ਕਰਾਂ ਭਰ ਦਾਂਗੇ ਇਹਨੂੰ। ਐ ਦਿਹਾੜੀ ਠਹਿਰ ਕੇ ਪਾਣੀ ਲਾ ਦਾਂਗੇ। ਝੋਨਾ ਵਧੀਆ ਤੇ ਮੀਂਹ ਵੀ ਕੱਲ੍ਹ ਪੈ ਗਿਆ ਨਿੱਕਾ, ਤੇ ਇੱਕ ਅੱਧਾ ਮੀਂਹ ਹੋਰ ਪੈ ਜੇ ਵਧੀਆ, ਬਣ ਜਾਣਗੇ ਨਜ਼ਾਰੇ। ਬਾਕੀ ਗਰਮੀ ਬੜੀ ਤੇ ਤਾਅ ਬੜਾ।
ਕਿਸਾਨ ਵੀਰੋ,
ਲੱਸੀ ਲੁੱਸੀ ਪੀਤੀ ਮੁੰਡਿਆਂ ਨੇ, ਹੁਣ ਸਾਹ ਲੈਣ ਲੱਗ ਪੈਂਦੇ ਹਨਾ। ਬੱਗਿਆ ਕੀ ਹੋ ਗਿਆ?
ਨਹੀਂ ਨਹੀਂ ਹੋਣਾ ਕੀ, ਉਹ ਗੱਲਾਂ ਕਰਨ ਲੱਗ ਗਏ ਸੀਗੇ ਜੀ ਅਸੀਂ।
ਠੀਕ ਹੈ। ਹਾਂ,
ਸਾਹ ਸੂਹ ਵਾਲੀ ਤਾਂ ਗੱਲ ਹੀ ਆਣੀ,
ਨਹੀਂ ਨਹੀਂ, ਖਿੱਚੀ ਆਉਂਦੇ ਮੁੰਡੇ ਕੰਮ ਕੇ।
ਸੈਲਫ ਸਟਾਰਟ ਨਹੀਂ ਆ।
ਕਰ ਲਾ ਵਾਲ ਵੂਲ ਸੈੱਟ ਵਧੀਆ।
ਆਹੋ।